ਇਸ ਤਰ੍ਹਾਂ ਹੈ ਅਗਸਤ 2023 ਵਿੱਚ ਪਲਵਿੰਦਰ ਸਿੰਘ ਪੈਣੀਸਾਲੂ ਤੋਂ ਨੇ ਇਹਨਾਂ ਦੇ ਘਰ ਬੰਦੇ ਆ ਗਏ ਸੀਗੇ 3-4 ਔਰ ਉਹਨਾਂ ਨੇ ਆਉਂਦੇ ਹੀ ਕਿਹਾ ਵੀ ਅਸੀਂ ਵਿਜੀਲੈਂਸ ਤੋਂ ਆਏ ਆ ਤੁਹਾਡੇ ਤੁਸੀਂ ਕੋਈ ਜ਼ਮੀਨ ਵੇਚੀ ਹੈ 18 ਕੱਲੇ ਉਹਨਾਂ ਨੇ ਜ਼ਮੀਨ ਵੇਚੀ ਸੀ ਵੀ ਤੁਹਾਡੀ ਜਿਹੜੀ ਜ਼ਮੀਨ ਵੇਚੀ ਹੈ ਇਹ ਸ਼ਾਮਲਾੜ ਦੇ ਵਿੱਚ ਆਉਂਦੀ ਹੈ ਤੁਸੀਂ ਗਲਤ ਵੇਚਤੀ ਹੈ ਉਹਨਾਂ ਨੂੰ ਇਹਨਾਂ ਡਰਾਤਾ ਵੀ ਅਸੀਂ ਤੁਹਾਡੀ ਇਨਕੁਆਰੀ ਚੱਲ ਰਹੀ ਹੈ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋਏਗਾ ਔਰ ਉਹਨਾਂ ਨੂੰ ਡਰਾ ਕੇ ਉਹਨਾਂ ਨੂੰ ਕਹਿੰਦਾ ਜੀ ਤੁਹਾਡੇ ਫਿਰ ਦੋ ਜਣੇ ਉੱਤੇ ਬੈਠੇ ਬਾਕੀ ਦੋ ਥੱਲੇ ਸੀਗੇ ਉਹਨਾਂ ਨੇ ਫਿਰ ਗੱਲਾਂ ਬਾਤਾਂ ਕਰਨ ਲੱਪੇ 네ਗੋਸ਼ੀਏਸ਼ਨ ਕਰਨ ਲੱਪੇ ਵੀ ਕੋਈ ਗੱਲ ਨਹੀਂ ਮੈਂ ਆਪਣੇ ਅਫਸਰਾਂ ਨਾਲ ਗੱਲ ਕਰ ਲਵਾਂ ਤੇ ਤੁਹਾਡਾ 50 ਲੱਖ ਰੁਪਏ ਦਿਓ ਤੁਹਾਡਾ ਅਸੀਂ ਰਫਾ-ਦਫਾ ਕਰਾ ਦਿੰਨੇ ਆ ਤੁਹਾਡੇ ਤੇ ਪਰਚਾ ਨਹੀਂ ਹੋਊਗਾ ਉਹ ਬੰਦੇ ਡਰ ਗਏ ਘਬਰਾ ਗਏ ਉਹਨਾਂ ਨੇ ਫਿਰ 25 ਲੱਖ 'ਚ ਮੰਨ ਗਏ ਵੀ 25 ਲੱਖ ਅਸੀਂ ਦੇ ਦਾਂਗੇ ਔਰ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਜੇਬ ਚੋਂ 27 ਲੱਖ ਰੁਪਿਆ ਵੀ ਕੱਢ ਲਿਆ ਔਰ 15 ਲੱਖ ਦੇ ਚੈੱਕ ਜਿਹੜੇ ਸੀਗੇ ਉਹ ਉਹਨਾਂ ਕੋਲੋਂ ਘਟਾ ਲਿਆ ਦੋ ਚੈੱਕ ਸੀ 15 ਲੱਖ ਦੇ ਔਰ ਉਹ ਵਿੱਚ ਉਹਨਾਂ ਨੂੰ ਇਹ ਕਹਿੰਦਾ ਵੀ ਤੁਸੀਂ ਪੈਸੇ ਦੇ ਦਿਓਗੇ ਤੇ ਤੁਹਾਡੇ ਚੈੱਕ ਤੁਹਾਨੂੰ ਵਾਪਸ ਕਰ ਦੇਵਾਂਗੇ ਔਰ 10 ਲੱਖ ਰੁਪਿਆ ਜਿਹੜਾ ਤੁਹਾਡਾ ਉਹ ਦੇਜੋ ਤੇ ਤੁਹਾਡਾ 25 ਲੱਖ ਜਿਹੜਾ ਪੂਰਾ ਪੈ ਕੈਸ਼ ਹੋ ਜਾਏਗਾ ਤੁਹਾਨੂੰ ਅਸੀਂ ਫਿਰ ਛੱਡ ਦਾਂ ਤੁਹਾਡੇ ਪਰਚਾ ਨਹੀਂ ਹੋਏਗਾ ਉਹ ਬੰਦੇ ਫੇਰ ਘਬਰਾ ਕੇ ਫਿਰ ਉਹ ਜਦੋਂ ਸਾਡੇ ਧਿਆਨ ਚ ਆਇਆ ਉਹ ਦੱਸਿਆ ਗਿਆ ਫਿਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹ ਮਕਦਮਾ ਦਰਜ ਕੀਤਾ ਗਿਆ ਔਰ ਇਹ ਪਾਇਆ ਗਿਆ ਵੀ ਇਹ ਬੰਦੇ ਜਿਹੜੇ ਫੇਕ ਵਿਜੀਲੈਂਸ ਵਾਲੇ ਬਣ ਕੇ ਚਲੇਗੇ ਸੀਗੇ ਔਰ ਉਹਨੂੰ ਡਰਾਇਆ ਸੀਗਾ ਉਹਨਾਂ ਨੂੰ ਫਿਰ ਅਸੀਂ 28 ਤਰੀਕ ਨੂੰ ਦੋ ਦੋਸ਼ੀ ਫੜਲੇ ਸੀਗੇ ਮਨਜੀਤ ਸਿੰਘ ਔਰ ਪਰਮਜੀਤ ਸਿੰਘ ਔਰ ਇੱਕ ਪਰਮਿੰਦਰ ਸਿੰਘ ਸੀਗਾ ਹੁਸ਼ਿਆਰਪੁਰ ਦਾ ਉਹ ਜਿਹੜਾ ਉਹ ਵੀ ਹਿਊਮਨ ਰਾਈਟ ਦਾ ਆਪਣੇ ਆਪ ਨੂੰ ਬਣਿਆ ਹੋਇਆ ਸੀਗਾ ਮੈਂਬਰ ਜਿਹੜਾ ਕਿ ਸੀਨੀਅਰ ਅਫਸਰ ਬਣ ਕੇ ਉੱਥੇ ਪ੍ਰੈਜੈਂਟ ਕਰ ਰਿਹਾ ਸੀ ਆਪਣੇ ਆਪ ਨੂੰ ਇਹ ਫੜੇ ਜਾ ਚੁੱਕੇ ਸੀਗੇ ਔਰ ਇਹ ਟਿਲ ਨਾਓ ਇਹ ਜੇਲ੍ਹ ਚ ਨਹੀਂ ਇਹਨਾਂ ਦੀ ਜਮਾਨਤ ਨਹੀਂ ਹੋਈ ਇੱਕ ਪਿੰਦਰ ਸੋਢੀ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਸੀਗਾ ਇਹ ਹਿਊਮਰਾਈਟ ਦਾ ਵੀ ਬਣਿਆ ਹੋਇਆ ਮੈਂਬਰ ਇਹ ਇਹਨਾਂ ਦਾ ਮਾਸਟਰਮਾਈਂਡ ਸੀਗਾ ਔਰ ਇਹ ਉਸ ਉਦੋਂ ਤੋਂ ਹੀ ਇਹ ਭੱਜਿਆ ਹੋਇਆ ਫਰਾਰ ਹੈ ਚੱਬੇਵਾਲ ਸ਼ਾਹਪੁਰ ਦਾ ਰਹਿਣ ਵਾਲਾ ਸੀ ਤੇ ਉੱਥੋਂ ਘਰੋਂ ਵੀ ਭੱਜਿਆ ਸੀਗਾ ਤੇ ਇਹ ਬੀਓ ਬਣ ਚੁੱਕਾ 2024 ਵਿੱਚ ਜਨਵਰੀ ਵਿੱਚ ਇਹ ਬੀਓ ਪ੍ਰੋਕਲਮ ਫੈਂਟਰੀ ਬਣ ਚੁੱਕਾ ਹੈ ਇੱਕ ਨਾਲ ਇਹਦੇ ਹੋਰ ਦੋਸ਼ੀ ਹੈ ਹਰਦੀਪ ਸਿੰਘ ਉਹ ਵੀ ਭੱਜਿਆ ਹੋਇਆ ਇਹ ਫਿਰ ਜਿਹੜਾ ਪਿੰਦਰ ਸੋਢੀ ਹੈ ਇਹਨੂੰ ਬੜੀ ਵਧੀਆ ਅਚੀਵਮੈਂਟ ਹੋਈ ਹੈ ਸਾਡੇ ਨਿਊਰਸ ਬਿਊਰੋ ਦੀ ਔਰ ਇਹਨੂੰ ਅੱਜ ਕਫਤਾਰ ਕੀਤਾ ਲੁਧਿਆਣੇ ਤੋਂ ਹੀ ਸਮਰਾਲਾ ਚੌਂਕ ਦੇ ਲਾਗੇ ਪਿੰਪਤ ਸੈਕਟਰ 32 ਜਿਹੜਾ ਹੈਗਾ ਉੱਥੋਂ ਪਾਰਕ ਲੱਗਿਓ ਇਹ ਆਪਣੀ ਕਾਰ ਦੇ ਵਿੱਚ ਸੀਗਾ ਇਹਨੂੰ ਭਜਾਉਣ ਲੱਗਾ ਸੀ ਫਿਰ ਪੁਲਿਸ ਪਾਰਟੀ ਨੇ ਉਹਨੂੰ ਬੜੀ ਮਿਹਨਤ ਨਾਲ ਫੜਿਆ ਔਰ ਇਹਨੂੰ ਗੁਫਤਾਰ ਕਰ ਲਿਆ ਇਹਦੇ ਕੋਲੋਂ ਇਹਦੀ ਕਾਰ ਦੇ ਵਿੱਚੋਂ ਹੀ ਇਹ ਹਮਰਾਈਟ ਵਗੈਰਾ ਦੇ ਲੋਗੋ ਵਗੈਰਾ ਵੀ ਮਿਲੇ ਆ ਔਰ ਇੱਕ ਯੂਏਈ ਦੀ ਕਰੰਸੀ ਮਿਲੀ ਹੈ ਤਿੰਨ ਮੋਬਾਈਲ ਫੋਨ ਮਿਲੇ ਨੇ ਔਰ ਹੁਣ ਇਹਨੂੰ ਕੱਲ ਨੂੰ ਅਸੀਂ ਦਾਫਤੂ ਜੇ ਪੇਸ਼ ਕਰਾਂਗੇ ਥੋਰਲੀਆਂ ਨੂੰ ਇਨਵੈਸਟੀਗੇਸ਼ਨ ਵੀ ਕਰਾਂਗੇ ਸਰ ਇਤਾਂ ਦੇ ਮਾਮਲੇ ਨੇ ਹੋਰ ਵੀ ਕਿਤੇ ਕਿਤੇ ਘਟੇ ਹੋਏ ਆ ਤੇ ਕਿਤੇ ਹਾਂਜੀ ਹਾਂਜੀ ਇਹ ਬੰਦੇ ਨੇ ਪਹਿਲਾਂ ਵੀ ਮੇਰੇ ਕੋ ਆ ਚੁੱਕੇ ਨੇ ਦੋ ਬੰਦੇ ਉਹਨਾਂ ਕੋ ਵੀ ਇਹਨੇ ਕਾਫੀ ਲੱਖਾਂ ਦੀ ਤਦਾਦ ਚ ਠੱਗੀ ਠੁਗੀ ਮਾਰ ਚੁੱਕਾ ਹੈਗਾ ਤੇ ਬਾਕੀ ਹੋਰ ਵੀ ਤੁਹਾਡੇ ذریعے ਦੱਸਣਾ ਚਾਹੁੰਦੇ ਆਂ ਅਗਰ ਹੋਰ ਕਿਸੇ ਨਾਲ ਵੀ ਇਹਨਾਂ ਨੇ ਠੱਗੀ ਠੁਗੀ ਮਾਰੀ ਹੈ ਤਾਂ ਸਾਡੇ ਨਾਲ ਕੰਟੈਕਟ ਕਰਨ ਬਾਕੀ ਇਸ ਕੱਲ ਨੂੰ ਅਸੀਂ ਦਫ਼ਤਰ ਚ ਪੇਸ਼ ਕਰਾਂਗੇ ਔਰ ਰਿਮਾਂਡ ਲੈ ਕੇ ਫਿਰ ਅਥਾਰਟੀ ਇਹਦੀ ਕੋਈ ਤਰ੍ਹਾਂ ਪਤਾ ਲੱਗਾ ਸਰ ਕਿੰਨੀ ਦੇਰ ਤੋਂ ਕਰ ਰਿਹਾ ਸੀ ਕਿਉਂਕਿ ਗੱਡੀ ਤੇ ਸਟicker ਵਗੈਰਾ ਵੀ ਲੱਗੇ ਹੋਏ ਸੀ ਇਹਨਾਂ ਦੇ ਹਾਂਜੀ ਕਾਫੀ ਦੇਰ ਤੋਂ ਇਹ ਲੱਗਾ ਹੋਇਆ ਕਾਫੀ ਦੇਰ ਤੋਂ ਹੀ ਇਹ ਇਸ ਕੰਮ ਚ ਹੈਗਾ ਬਾਕੀ ਸਾਰੀ ਉਹਨਾਂ ਇਨਵੈਸਟੀਗੇਸ਼ਨ ਕਰਾਂਗੇ ਜੀ ਪਹਿਲਾਂ ਕੋਈ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾਂਦਾ ਦਾ ਕੁਛ ਟ੍ਰੇਨਿੰਗ ਤਾਂ ਇਹਨਾਂ ਨੇ ਬਸ ਇਦਾਂ ਹੀ ਟ੍ਰੇਨਿੰਗ ਤਕੀਰ ਲੈਣੀ ਇਹਨਾਂ ਨੇ ਇਹ ਤਾਂ ਬਸ ਬੜੇ ਤੇਜ਼ ਨੇ ਐਕਟਿਵ ਨੇ ਇਹ ਇਹਨਾਂ ਦੀ ਜਿਹੜੇ ਫਿਜ਼ੀਕ ਹੈਗੀ ਹੈ ਉਹ ਵੀ ਪੁਲਿਸ ਵਰਗੀ ਲੱਗਦੀ ਹੈ ਬੰਦਾ ਜਿਹੜਾ ਨਾਰਮਲ ਬੰਦਾ ਹੈਗਾ ਉਹ ਉਹਨੂੰ ਐ ਲੱਗਦਾ ਵਾਕਈਏ ਪੁਲਿਸ ਵਾਲੇ ਹੋਣੇ ਆ ਇਹਨਾਂ ਦੇ ਲੋਗੋ ਹੈਗੇ ਆ ਉਹ ਵੀ ਲਾਲ ਤੇ ਨੀਲੇ ਰੰਗ ਦਾ ਹੁੰਦਾ ਉਹ ਆਮਕਾਰਪੂਰ ਤੇ ਲਾਇਆ ਹੁੰਦਾ ਤੇ ਵੇਖਣ ਨੂੰ ਪੁਲਿਸ ਦਾ ਭਲੇਖਾ ਪੈਂਦਾ ਹੈਗਾ ਇਸੇ ਕਰਕੇ ਇਹ ਲੋਕਾਂ ਨਾਲ ਟੱਗੀਆਂ ਮਾਰ ਰਹੇ ਨੇ ਤੇ ਬਾਤ ਵੀ ਸਾਡੇ ਕੰਮ ਦੇ ਉਹਨਾਂ ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹਦੇ ਹੋ ਜਿਹੜੇ ਲੋਕ ਇਦਾਂ ਦੇ ਗਮਰਾਹ ਹੋ ਜਾਂਦੇ ਨੇ ਲੋਕਾਂ ਬਸ ਜਿੱਦਾਂ ਦਾ ਤੇ ਇਹੀ ਹੈ ਜੇ ਇਦਾਂ ਦਾ ਕੋਈ ਤੁਹਾਡਾ ਨਾ ਕੋਈ ਕਰਦਾ ਹੈਗਾ bizness ਦਾ ਨਾਮ ਕੋਈ ਵਰਤ ਕੇ ਜਾਗਰੂਕ ਕਰਦਾ ਕਿਸੇ ਉਹਦਾ ਵੀ ਵਰਤਦਾ ਸਾਡੇ ਧਿਆਨ ਚ ਲਿਆਓ ਪੂਰੀ ਕਾਰਵਾਈ ਕੀਤੀ ਹੈ